ਅੱਛਾ, ਇਹਦੇ ਨਾਲ ਤੁਹਾਡੀ ਜ਼ਿੰਮੇਵਾਰੀ ਮੁੱਕ ਗਈ।
ਬਿਲਕੁਲ ਜੀ।
ਹੁਣ ਇਹਨੇ ਆਪਦੀ ਕਮਾਂਡ ਸਾਂਭ ਲਈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਤੁਹਾਨੂੰ ਆਪਦੇ ਹਿਸਾਬ ਨਾਲ ਲੈ ਕੇ ਜਾਊ ਹੁਣ।
ਇਹਨੇ ਹੁਣ ਬੇਸਿਕਲੀ ਇਹਨੇ, ਠੀਕ ਹੈ ਜੀ, ਹੁਣ ਦੇਖੋ ਸ਼ੀਸ਼ਾ ਰੈੱਡ ਹੋ ਰਿਹਾ, ਆਪਾਂ ਨਾਲੋਂ ਗੱਡੀ ਲੰਘ ਗਈ, ਹੁਣ ਇੱਕ ਹੋਰ ਗੱਡੀ ਆ ਗਈ, ਫਿਰ ਰੈੱਡ ਹੋਇਆ।
ਹਾਂਜੀ ਹਾਂਜੀ, ਰੈੱਡ ਹੋ ਰਿਹਾ, ਸਹੀ ਹੈ ਜੀ। ਫੇਰ ਰੈੱਡ ਹੋਇਆ, ਬਲਿੰਕ ਕਰਦਾ
ਉਹਨੇ ਸੈਂਸ ਕਰ ਲਿਆ ਵੀ ਪਿੱਛੋਂ ਜੇ ਤੁਸੀਂ ਨਹੀਂ ਦੇਖ ਰਹੇ ਨਾ, ਸਾਈਡ ਤੋਂ ਪਤਾ ਲੱਗ ਜਾਣਾ ਵੀ ਹੁਣ ਵੀ ਨਾਲ ਦੀ ਕੋਈ ਚੀਜ਼ ਆ ਰਹੀ ਹੈ, ਲੰਘ ਰਹੀ ਹੈ।
ਜੀ। ਅੱਛਾ, ਟੀਵੀ ਵੀ ਲਾਇਆ ਪਿਆ ਪਤੰਦਰਾਂ ਨੇ ਸਾਰਾ।
ਇਹ ਵੀ ਲਾਇਆ ਪਿਆ ਬਿਲਕੁਲ ਜੀ।
ਹੂੰ।
ਪ੍ਰੀ ਇੰਸਟਾਲ ਜਿਹੜਾ ਮੈਪ ਮਿਲ ਜਾਂਦਾ, ਠੀਕ ਹੈ। ਜੇ ਤੁਸੀਂ ਨੈੱਟ ਨਹੀਂ ਵੀ ਚੱਲ ਰਿਹਾ, ਤੁਸੀਂ ਆਪਦਾ ਫੋਨ ਨਹੀਂ ਵੀ ਕਨੈਕਟ ਕੀਤਾ ਹੋਇਆ, ਤਾਂ ਵੀ ਤੁਸੀਂ ਇਹਨੂੰ ਮੈਪ ਨੂੰ ਆਫਲਾਈਨ ਯੂਜ਼ ਕਰ ਸਕਦੇ ਹੋ, ਠੀਕ ਹੈ।
ਅੱਛਾ, ਜੇ ਕਨੈਕਟ ਨਹੀਂ ਜਾਂ ਫੋਨ ਨਾਲ ਜਾਂ ਨੈਟ ਹੈ ਨਹੀਂ ਤਾਂ ਇਹ ਚੱਲ ਰਿਹਾ, ਤੁਹਾਨੂੰ ਦੱਸੂਗਾ ਵੀ ਲੈ ਜਾਊ ਮੈਂ ਕਿਤੇ।
ਲੋਕੇਸ਼ਨ ਚੱਲ ਰਿਹਾ ਹੈ, ਇਹ ਚੱਲ ਰਿਹਾ ਨਾਲ ਦੀ ਨਾਲ। ਇਹਦਾ ਇਹ ਵੀ ਨਹੀਂ ਹੈਗਾ ਕਿ 4 ਤੋਂ 5 ਅਪਡੇਟ ਤੁਹਾਨੂੰ ਫ੍ਰੀ ਆਫ ਕਾਸਟ ਉਹ ਮਿਲ ਜਾਣਗੇ ਇਹਦੇ ਅਪਡੇਟ, ਜਿਹੜੇ ਮੈਪਸ ਦੇ ਅਪਡੇਟ ਆਉਂਦੇ ਆ, ਠੀਕ ਆ।
ਹੂੰ।
ਕੋਈ ਨਵਾਂ ਰੋਡ ਚੇਂਜ ਹੋਇਆ ਜਾਂ ਕੁਝ ਹੋ ਰਿਹਾ, ਉਹ ਤੁਹਾਨੂੰ ਅਪਡੇਟ ਇਹਦੇ ਵਿੱਚ ਨਾਲ ਹੀ ਮਿਲਣਗੇ ਤੁਹਾਨੂੰ।
ਵੀ ਆਏ ਨਹੀਂ ਗਾਂਹ ਜਾ ਕੇ ਇੱਥੇ ਬੋਰਡ ਲੱਗਾ ਤੇ ਇਹਨੇ ਦੱਸਿਆ ਨਹੀਂ ਰੋਡ ਬੰਦ ਹੋ ਗਿਆ।
ਹਾਂਜੀ, ਨਾ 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 ਨਾ, ਸਾਰਾ ਕੁਛ ਇਹਦੇ 'ਚ ਮਿਲ ਜਾਣਾ। ਹੁਣ ਇਹਦੇ 'ਚ ਇੱਕ ਚੀਜ਼ ਤੁਹਾਨੂੰ ਨਵੀਂ ਦੱਸਾਂ ਜਿਹੜੀ ਇਸ ਸੈਗਮੈਂਟ 'ਚ ਆਈ ਹੈ, ਪਹਿਲਾਂ ਨਹੀਂ ਸੀ।
ਹਾਂਜੀ ਜੀ ਜੀ।
ਤੁਹਾਨੂੰ ਠੰਡ ਲੱਗ ਰਹੀ ਹੈ, ਤੁਹਾਨੂੰ ਹੀਟ ਦੀ ਲੋੜ ਹੈ, ਇੱਧਰ ਚਾਹੀਦੀ ਹੈ, ਠੀਕ ਹੈ।
ਹੂੰ। ਅੱਛਾ ਜੀ।
ਮੈਨੂੰ ਲੱਗ ਰਹੀ ਹੈ ਗਰਮੀ, ਠੀਕ ਹੈ ਜੀ।
ਹਾਂਜੀ।
ਤੁਸੀਂ ਆਪਣੇ ਅਕੋਰਡਿੰਗ ਇਹਨੂੰ ਹੀਟ ਕਰ ਲਓ, ਇਹਨੂੰ ਇੱਧਰਲਾ ਤੁਹਾਡੇ ਵਾਲਾ ਪਾਸਾ ਹੀਟ ਆਊਗੀ, ਠੀਕ ਹੈ।
ਅੱਛਾ, ਮੇਰੇ ਪਾਸੇ ਹੀਟ ਚੱਲ ਪਈ।
ਹਾਂਜੀ, ਮੈਂ ਉਹਦੇ 'ਚ ਮੈਨੂੰ ਚਾਹੀਦਾ ਏਸੀ, ਤੇ ਮੇਰੇ ਵਾਲੇ ਪਾਸੇ ਏਸੀ ਚੱਲੂਗਾ।
ਠੀਕ ਹੈ ਵੀ ਜੇ ਮੈਨੂੰ ਖੰਘ ਜ਼ੁਕਾਮ ਹੁਣ ਗਲਾ, ਮੈਂ ਹੀਟ 'ਚ ਬਹਿਣਾ ਤੇ ਤੁਹਾਨੂੰ ਮਾੜੀ ਤਕਲੀਫ ਆ, ਤੁਸੀਂ ਇੱਧਰ।
ਹੀਟ 'ਚ ਬਹਿਣਾ ਤੁਸੀਂ। ਹਾਂ, ਮੈਂ ਆਪਦਾ ਟੈਂਪਰੇਚਰ ਆਪਦੇ ਅਕੋਰਡਿੰਗ ਸੈੱਟ ਕਰ ਸਕਦਾ, ਦੋਨੇ ਪਾਸੇ ਅਲੱਗ-ਅਲੱਗ ਕੰਮ ਆ ਗਿਆ।
ਅੱਛਾ, ਦੋਨੇ ਪਾਸੇ ਅਲੱਗ-ਅਲੱਗ ਕੰਮ ਆ ਗਿਆ ਜੋ ਬਹੁਤ।
ਨਵੀਂ ਚੀਜ਼ ਦਿੱਤੀ ਜੀਓ ਸਾਵਨ ਨਾ, ਜਿੱਦਾਂ ਆਪਾਂ Spotify ਹੋ ਗਿਆ ਜਾਂ ਕੁਛ, ਜੀਓ ਸਾਵਨ ਇਹ 'ਚ ਦਿੱਤਾ ਪ੍ਰੀ ਇੰਸਟਾਲਡ, ਠੀਕ ਹੈ।
ਅੱਛਾ ਜੀ,
ਇਹ 1 ਸਾਲ ਵਾਸਤੇ ਸਬਸਕ੍ਰਿਪਸ਼ਨ ਫ੍ਰੀ ਹੈ ਇਹਦੇ 'ਚ ਨਾਲ। ਪਹਿਲਾਂ ਜਦੋਂ ਗੱਡੀ ਨਵੀਂ ਤੁਸੀਂ ਲਓਗੇ, ਉਹਦੇ ਵਾਸਤੇ ਤੁਹਾਨੂੰ ਕੋਈ ਮਿਊਜ਼ਿਕ ਨੈੱਟ ਨਹੀਂ ਕਨੈਕਟ ਕਰਨ ਦੀ ਲੋੜ, ਕੋਈ ਆਪਦਾ ਫੋਨ ਨਹੀਂ, ਤੁਸੀਂ ਇੱਥੋਂ ਸਰਚ ਕਰੋ ਗਾਣਾ, ਜੋ ਮਰਜ਼ੀ ਪਲੇ ਕਰੋ, ਜਿਹੜਾ ਮਰਜ਼ੀ ਪਲੇ ਕਰੋ।
ਠੀਕ ਆ। ਜਿਹੜਾ ਮਰਜ਼ੀ ਗਾਣਾ ਲਾ ਲਓ। ਨੈੱਟ ਤੋਂ ਬਗੈਰ ਮੈਪ ਤਾਂ ਚੱਲਦਾ ਹੀ ਸੀ, ਹੁਣ ਗਾਣੇ ਵੀ ਚੱਲਣਗੇ।
ਮੈਪ ਚੱਲਦਾ ਜੀ, ਇਹ ਵੀ ਚੱਲੂਗਾ।
ਇਹਦੀ ਇੱਕ ਹੈਂਡ ਬ੍ਰੇਕ ਦਾ ਬਟਨ ਦੇਤਾ, ਜਦੋਂ ਇਹਨੂੰ ਨੱਪਤਾ ਹੈਂਡ ਬ੍ਰੇਕ ਲੱਗ ਜਾਣੇ ਆ।
ਬ੍ਰੇਕ ਦਿੱਤੇ ਆ, ਹੈਂਡ ਬ੍ਰੇਕ ਦਿੱਤੇ ਆ। ਹਾਂਜੀ, ਤਾਂ ਚੱਕਦਾ ਹੈਂਡ ਬ੍ਰੇਕ ਲੱਗ ਗਏ ਹੁਣ ਇਹਦੇ।
ਤੇ ਜਦੋਂ ਅੱਛਾ ਉਵੇਂ ਹੀ ਹਿਸਾਬ ਜਿਵੇਂ ਆਪਾਂ ਚੱਕ ਕੇ ਕਰਦੇ ਸੀ।
ਹਾਂਜੀ, ਹੈਂਡ ਬ੍ਰੇਕ ਲੱਗ ਗਏ। ਹਾਂਜੀ, ਆਹ ਬ੍ਰੇਕ 'ਤੇ ਪੈਰ ਰੱਖੋਗੇ ਤੁਸੀਂ, ਨਾਲ ਹੀ ਫਿਰ ਥੱਲੇ ਡਾਊਨ ਹੋ ਗਏ ਹੈਂਡ ਬ੍ਰੇਕ। ਨਵੇਂ ਆਹ ਵੀ ਚੀਜ਼ ਦਿੱਤੀ ਇੱਕ, ਆਟੋ ਹੋਲਡ ਆ ਗਈ, ਆਹ ਲਿਖਿਆ ਗਿਆ ਆਟੋ ਹੋਲਡ।
ਹਾਂਜੀ ਹਾਂਜੀ।
ਇਹ ਕੰਮ ਆਪਣਾ ਉਦੋਂ ਕਰਨਾ ਜਦੋਂ ਆਪਾਂ ਚੜ੍ਹਾਈ 'ਤੇ ਖੜ੍ਹੇ ਹਾਂ, ਜਾਮ ਲੱਗਿਆ ਹੋਇਆ, ਆਪਾਂ ਜਾਂਦੇ ਹਾਂ ਛੁੱਟੀਆਂ ਮਨਾਉਣ, ਕਿਤੇ ਖੜ੍ਹੇ ਹਾਂ ਨਾ, ਟ੍ਰੈਫਿਕ 'ਚ ਖੜ੍ਹੇ ਹਾਂ, ਤਾਂ ਗੱਡੀ ਜਦੋਂ ਤੋਰਦੇ ਹਾਂ ਕਈ ਵਾਰ ਸੋਚਦਾ ਕੋਈ ਡਰ ਹੁੰਦਾ ਗੱਡੀ ਪਿੱਛੇ ਆ ਜਾਊਗੀ, ਰੇਸ ਦੇ ਕੇ ਰੱਖੀ ਹੈ ਆਪਾਂ, ਠੀਕ ਹੈ।
ਅੱਛਾ, ਠੀਕ ਹੈ ਜੀ। ਜੀ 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 ਜੀ।
ਆਟੋ ਹੋਲਡ ਤੁਹਾਨੂੰ ਦੇ ਟੈਨਸ਼ਨ ਲੈਣ ਦੀ ਲੋੜ ਨਹੀਂ, ਆਟੋ ਹੋਲਡ ਹੈਗਾ, ਆਰਾਮ ਨਾਲ ਛੱਡ ਕੇ ਖੜ੍ਹੇ ਰਹੋ ਜੀ, ਆਪਣੇ ਆਪ ਗੱਡੀ ਨੂੰ ਹੋਲਡ ਕਰ।
ਠੀਕ ਹੈ।
ਜਦੋਂ ਤੁਸੀਂ ਗੱਡੀ ਤੋਰੋਗੇ, ਗੱਡੀ ਗਾਂਹ ਨੂੰ ਜਾਊਗੀ, ਪਿੱਛੇ ਨੂੰ ਨਹੀਂ ਆਉਂਦੀ।
ਹੂੰ।
ਆਸੇ ਪਾਸੇ ਦੇਖਣਾ ਪੈਂਦਾ, ਠੀਕ ਹੈ।
ਜੀ
ਬੰਦਾ ਇੱਕ ਪਾਰਕ ਕਰਨ ਨੂੰ ਚਾਹੀਦਾ ਗੱਡੀ। ਆਹ ਦੇਖੋ, ਆਹ ਪੂਰੀ ਗੱਡੀ ਤੁਹਾਡੀ ਸੈਟਲਾਈਟ ਵਾਂਗੂ ਵਿਊ ਦਿਖਾਉਂਦੀ ਆ ਉੱਪਰ।
ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਸ਼ਹਿਰ ਜਗਰਾਉਂ ਦੇ ਵਿੱਚ ਮੈਂ ਖੜਾ।
ਸਿਗਨੇਚਰ।
ਜਗਰਾਉਂ ਸ਼ਹਿਰ ਦੇ ਵਿੱਚ ਪਹਿਲਾਂ ਮੇਰੇ ਨਾਲ ਆ ਜਾਓ, ਐਡਰੈਸ ਵੀ ਦੱਸੂਗਾ, ਗੱਲਬਾਤ ਵੀ ਸਾਰੀ ਦੱਸੂਗਾ, ਪਤਾ ਤੁਹਾਨੂੰ ਪਤਾ ਲੱਗ ਗਈ ਹੋਣੀ ਪਹਿਲੇ ਸੀਨ ਦੇਖ ਕੇ। ਨਾਲ ਆਓ ਮੇਰੇ ਵੀਰ ਆ ਮੇਰੇ ਜਗਰਾਜ ਸੇਖੋਂ, ਮੇਰੇ ਵੱਡਾ ਵੀਰ। ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਿੱਧਾ ਕਾਇਮ?
ਬਹੁਤ ਵਧੀਆ, ਠੀਕ ਹੈ ਜੀ, ਬਹੁਤ ਵਧੀਆ।
ਪਹਿਲੇ ਤਾਂ ਵੀਰੇ ਤੁਹਾਡਾ ਧੰਨਵਾਦ ਬਈ ਵੀਰੇ ਨੇ ਸਮਾਂ ਦਿੱਤਾ, ਸ਼ਾਰਟੇਜ ਹੁੰਦੀ ਟਾਈਮ ਦੀ, ਪਰ ਤੁਹਾਡੇ ਖਾਤਰ ਪਹੁੰਚੇ ਆ ਵੀਰੇ, ਉਹਨਾਂ ਖਾਤਰ ਤੁਹਾਨੂੰ ਦਿਖਾਉਣਾ ਬਣਦਾ ਸਾਡਾ ਫਰਜ਼ ਵੀ ਨਵੀਂ ਚੀਜ਼ ਉਤਰੀ ਗਈ ਹੈ ਮਾਰਕੀਟ 'ਚ।
Thank you ਜੀ। ਜ਼ਰੂਰ ਜ਼ਰੂਰ ਵੀਰੇ, ਬਿਲਕੁਲ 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 ਜੀ।
ਮੂਹਰਲੇ ਸੀਨ ਦੇਖ ਕੇ ਤਾਂ ਐਸਟੀਮੇਟ ਉਹਨਾਂ ਨੇ ਲਾ ਵੀ ਲਿਆ ਹੋਣਾ।
ਹਾਂਜੀ ਹਾਂਜੀ ਹਾਂਜੀ,
ਇੱਕ ਗੱਲ ਪੁੱਛਦਾ ਵੀਰੇ ਮੈਂ, ਤੁਹਾਡਾ ਬਹੁਤ ਸਾਲ ਦਾ ਪਹਿਲਾਂ ਆਫ ਕੈਮਰਾ ਗੱਲ ਕੀਤੀ ਆ, ਬਹੁਤ ਐਕਸਪੀਰੀਅੰਸ ਆ, ਜਿੰਨੀ ਮੇਰੀ ਉਮਰ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਹੀ ਲਈ ਬੈਠੇ ਨੇ।
ਬਿਲਕੁਲ ਜੀ, ਬਿਲਕੁਲ।
ਗੱਲ ਕੀ ਹੈ ਮੇਨ, ਜਿਵੇਂ ਕਰੇਟਾ ਖੜੀ ਹੁਣ ਮਗਰੀ, ਮੇਨ ਮੁੱਦਾ ਜਿਹੜਾ, ਕਰੇਟਾ ਪਹਿਲਾਂ ਵੀ ਆ ਰਹੀ ਸੀ, ਕਰੇਟਾ ਦੇ ਵੱਖਰੇ ਵੱਖਰੇ ਮਾਡਲ ਵੀ ਆਏ ਆ, ਕਰੇਟਾ ਵਿਕੀ ਵੀ ਬਹੁਤ ਆ, ਵੀ ਕਹਿ ਦਈਏ ਰਾਣੀ ਗੱਡੀਆਂ 'ਚ ਤਾਂ ਸ਼ਾਮਲ ਹੋ ਗਈ, ਕਰੇਟਾ ਨੇ ਆਪਦੇ ਪੈਰ ਲਾ ਲਏ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵੀ ਆ ਰਹੇ, ਮਾਡਲ ਵੀ ਆ ਰਹੇ ਜੀ, ਵਿਕੀ ਬਹੁਤ ਆ। ਬਿਲਕੁਲ ਜੀ, ਬਿਲਕੁਲ ਜੀ।
ਹੁਣ ਕਰੇਟਾ ਵਾਲੇ ਨੇ ਇਹ ਜਿਹਾ ਕੀ ਸੱਪ ਕੱਢਤਾ ਵੀ ਅਗਲਾ ਕਵੇ ਤਾਂ ਕਰੇਟਾ ਹੀ ਲੈਣੀ
ਕਰੇਟਾ ਦੇਖ ਲਓ, ਮਾਰਕੀਟ ਵੀਰੇ ਪਹਿਲਾਂ ਵੀ ਬਹੁਤ ਵਧੀਆ ਸੀਗੀ, ਰੋਡ ਤੇ ਪ੍ਰੈਜ਼ੈਂਸ ਬਹੁਤ ਵਧੀਆ, ਠੀਕ ਹੈ, ਠੀਕ ਹੈ ਜੀ।
ਜੀ, ਕੋਈ ਤੋੜ ਨਹੀਂ। ਹਾਂ
ਤੇ ਬਾਕੀ ਹੁਣ ਚੇਂਜ ਕਰਨਾ ਹੀ ਸੀਗਾ ਥੋੜਾ ਬਹੁਤ, ਟਾਈਮ ਦੇ ਹਿਸਾਬ ਨਾਲ ਹਰ ਇੱਕ ਚੀਜ਼ ਦਾ ਚੇਂਜ ਹੁੰਦਾ, ਠੀਕ ਹੈ ਜੀ।
ਜੀ,
ਤਾਂ ਉਸ ਕਰਕੇ ਤੁਹਾਡੇ ਸਾਹਮਣੇ ਆ ਕਰੇਟਾ।
ਬਈ ਕਰੇਟਾ ਨੇ ਕਿਤੇ ਐਂ ਤਾਂ ਨਹੀਂ ਕਰਤਾ ਵੀ ਕੱਲੀ ਗ੍ਰਿਲ ਜੀ ਚੇਂਜ ਕਰਤੀ ਹੋਵੇ ਜਾਂ ਕੱਲੀ ਲਾਈਟ ਹੀ ਇਹ ਇੱਥੋਂ ਤੱਕ ਪੂਰੀ ਕਰਤੀ ਹੋਵੇ, ਹੋਰ ਕੋਈ ਚੇਂਜ ਹੀ ਨਹੀਂ ਕੀਤਾ?
ਨਹੀਂ ਨਹੀਂ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਸਾਰਾ ਕੱਲੀ ਕੱਲੀ ਚੀਜ਼ ਪਤਾ ਲੱਗੂ।
ਚੇਂਜ ਸਾਰੀ ਕੀਤੀ ਹੈ, ਇੰਜਨ ਤੋਂ ਲੈ ਕੇ ਬਾਡੀ ਤੱਕ ਸਾਰੀ ਪੱਟ ਕੇ ਚੇਂਜ ਕਰ
ਹਾਂ ਬਿਲਕੁਲ, ਸਾਰਾ ਸਾਰੀ ਚੇਂਜ ਹੋ ਗਿਆ। ਫਰੰਟ ਲੁੱਕ ਦੇਖੋਗੇ ਹੁਣ, ਆਹ ਦੇਖੋ, ਆਹ LED ਲਾਈਟਾਂ, ਠੀਕ ਹੈ ਜੀ, ਆਹ ਸਾਰੀ ਲਾਈਟ ਜਗਦੀ ਹੈ ਰਾਤ ਨੂੰ, ਆਹ ਵਿਜ਼ੀਬਲ ਹੁੰਦੀ ਹੈ, ਫੁੱਲ ਲਗਜ਼ਰੀ।
ਜੀ। ਹੂੰ ਹੂੰ ਫੁੱਲ ਲਗਜ਼ਰੀ ਕੰਮ ਕਰਤਾ ਹੁਣ, ਜਮਾ ਐਂਡ ਆ ਗੱਲਬਾਤ।
ਹਾਂਜੀ ਬਿਲਕੁਲ ਬਿਲਕੁਲ,
ਐਦੂ ਅੱਗੇ ਕਹਿ ਦਈਏ ਵੀ ਖਤਮ ਹੀ ਆ।
ਖਤਮ ਹੀ ਹੈ ਕੰਮ।
ਗ੍ਰਿਲ ਆ, ਗ੍ਰਿਲ ਤੋਂ ਬਾਅਦ ਦੀ ਜਿਹੜੀ ਆ LED light ਸੀ ਮੂਹਰਲੀ, ਉਹ ਸਾਰੀ ਚੇਂਜ ਕਰਤੀ, ਸੋਹਣੀ ਸ਼ੇਪ 'ਚ ਕਰਤੀ ਜੀ।
ਹਾਂਜੀ, ਕੱਲਾ ਕੱਲਾ ਬਰੀਕੀ ਦੀ ਗੱਲ ਕਰੀਏ ਤਾਂ ਥੋੜਾ ਬਹੁਤ ਆਹ ਦੇਖੋ ਲੋਗੋ, ਤੁਸੀਂ ਪਹਿਲਾਂ ਵਾਲੀ ਕਰੇਟਾ ਵੀ ਦੇਖ ਲਓਗੇ ਤਾਂ ਇਹ ਵੀ ਦੇਖ ਲਓਗੇ, ਆਹ ਲੋਗੋ ਪੂਰਾ ਚੇਂਜ ਹੋ ਗਿਆ ਜੀ, ਠੀਕ ਹੈ।
ਹੂੰ
ਆਹ ਥੋੜਾ ਗਲੋਸੀ ਆ ਗਿਆ, ਥੋੜੀ ਲਗਜ਼ਰੀ ਜੀ ਲੁੱਕ ਦਿੰਦਾ, ਡਿਫਰੈਂਟ ਕਰਤਾ, ਠੀਕ ਹੈ।
ਹੂੰ ਡਿਫਰੈਂਟ ਕਰਤਾ, ਸੋਹਣਾ ਲੱਗਦਾ ਦੇਖਣ ਜੀ।
ਹਾਂਜੀ, ਤੇ 360 ਕੈਮਰਾ ਇਹਦੇ 'ਚ ਦੇਤਾ, ਮੂਹਰੇ ਕੈਮਰਾ ਆ ਗਿਆ 360 ਕੈਮਰਾ।
ਸੱਚਾ ਮੂਹਰੇ ਕੈਮਰਾ ਆ ਗਿਆ, ਲੈ ਪਿੱਛੇ ਤਾਂ ਬਈ ਲੱਗੇ ਦੇਖੇ ਸੀ, ਮੂਹਰੇ ਕੈਮਰਾ ਆ ਗਿਆ ਜੀ।
ਹਾਂਜੀ, ਮੂਹਰੇ ਕੈਮਰਾ ਆ ਗਿਆ 360।
ਇਹਦਾ ਇੰਜਨ 'ਚ ਵੀ ਵੀਰੇ ਬਦਲਾਅ ਕਰਤਾ।
ਇੰਜਨ ਦਾ ਕੋਈ ਬਦਲਾਅ ਨਹੀਂ ਹੈਗਾ, ਥੋੜਾ ਰਿਫਾਈਨ ਹੋਇਆ ਹੋਰ, ਐਵਰੇਜ ਥੋੜੀ ਹੋਰ ਇਨਕਰੀਜ਼ ਹੋ ਗਈ ਉਹਦੇ ਨਾਲ।
ਅੱਛਾ ਐਵਰੇਜ ਬਈ ਜਦੋਂ ਆਪਾਂ ਹੁਣ ਪੰਜਾਬੀ ਬੰਦੇ ਨੇ ਮੇਰੇ ਵਰਗੇ ਨੇ ਜੇ ਗੱਡੀ ਲੈਣੀ ਆ, ਉਹਨੇ ਕੁਛ ਨਹੀਂ ਦੇਖਣਾ, ਉਹ ਸੇਫਟੀ ਵੀ ਨਹੀਂ ਦੇਖਦਾ ਪਹਿਲਾਂ, ਉਹਨੇ ਕਹਿਣਾ ਯਾਰ ਐਵਰੇਜ ਹੋਵੇ ਚੰਗੀ, ਵੀ ਤੇਲ ਵੱਲੋਂ ਨਾ ਆਪਾਂ ਨੂੰ ਆਏ ਖਿਆਈ ਜੀ ਕਰੇ ਵੀ ਅਗਲਾ ਕਵੇ ਯਾਰ ਲਾ ਕੇ ਫਸ ਜੇ ਗਏ ਪੈਸੇ।
ਹਾਂਜੀ ਬਿਲਕੁਲ, ਸੇਫਟੀ ਵੀ ਨਹੀਂ ਐਵਰੇਜ ਸਹੀ ਗੱਲ, ਬਿਲਕੁਲ ਸਹੀ ਗੱਲ।
ਕਿੰਨੇ ਦੀ ਐਵਰੇਜ ਕੱਢ ਦਿੰਦੀ ਵੀਰੇ
ਐਵਰੇਜ ਹੈਗੀ ਆ ਹਾਈਵੇ ਤੇ ਵਧੀਆ ਡਰਾਈਵਿੰਗ ਹੈਗੀ ਆ ਤਾਂ 20 ਪਲੱਸ ਐਵਰੇਜ ਤੁਸੀਂ ਲੈ ਲਓਗੇ ਇਹਦੀ।
ਆਰਾਮ ਨਾਲ?
ਹਾਂਜੀ ਆਰਾਮ।
ਫੁੱਲ ਲਗਜ਼ਰੀ ਫੀਚਰ ਆ ਨਾ।
ਹਾਂਜੀ ਹਾਂਜੀ, ਫੁੱਲ ਲਗਜ਼ਰੀ ਫੀਚਰ ਆ, ਠੀਕ ਹੈ।
ਹੂੰ
ਪੈਟਰੋਲ ਡੀਜ਼ਲ ਦੋਨਾਂ ਦੀ ਐਵਰੇਜ ਤੁਹਾਨੂੰ ਬਹੁਤ ਵਧੀਆ ਮਿਲੂਗੀ ਇਹ।
ਪੈਟਰੋਲ ਡੀਜ਼ਲ ਦੋਨਾਂ 'ਚ ਹੀ ਆਉਂਦੀ ਆ ਤੇ ਆਟੋ ਮੈਨੂਅਲ ਤਾਂ ਆਉਣੀ ਹੀ ਆਉਣੀ।
ਦੋਨਾਂ 'ਚ ਆ ਰਹੀ ਹੈ, ਦੋਨਾਂ 'ਚ, ਆਟੋ ਮੈਨੂਅਲ ਦੋਨਾਂ 'ਚ ਹੀ ਆਉਂਦੀ ਹੈ।
ਇਹ ਕਿਹੜਾ ਵੇਰੀਐਂਟ ਆ ਵੀਰੇ
ਇਹ ਟੌਪ ਮਾਡਲ ਆ SX optional, ਤੇ ਇਹਦੇ 'ਚ ਆਪਾਂ ਨੂੰ ਮਿਲ ਜਾਂਦਾ, ਇਹ ਪੈਟਰੋਲ ਮਾਡਲ ਆ, ਮੈਨੂਅਲ ਦਾ, ਪੈਟਰੋਲ ਮੈਨੂਅਲ ਆ ਇਹ, ਠੀਕ ਹੈ ਜੀ।
ਜੀ? ਇਹ ਪੈਟਰੋਲ ਮੈਨੂਅਲ ਆ, ਠੀਕ ਆ।
ਤੇ ਡੀਜ਼ਲ ਵੀ ਇਹਦੇ 'ਚ ਆ ਜਾਊਗਾ, ਇਹਦੇ 'ਚ ਹੀ ਤੁਹਾਨੂੰ ਆਟੋਮੈਟਿਕ ਵੀ ਮਿਲ ਜਾਊਗਾ, ਠੀਕ ਹੈ ਜੀ।
ਹੂੰ ਜੀ, ਸਾਰੇ ਮਾਡਲ ਅਵੇਲੇਬਲ ਆ।
ਮਾਡਲ ਸਾਰੇ ਮਿਲ ਜਾਂਦੇ ਆ, ਸਾਰੇ ਮਾਡਲ। ਪੈਟਰੋਲ 'ਚ ਆਪਾਂ ਨੂੰ 4 ਮਾਡਲ ਆਟੋਮੈਟਿਕ ਦੇ ਆਉਂਦੇ ਆ, ਠੀਕ ਹੈ, ਤੇ ਡੀਜ਼ਲ ਦੇ ਵਿੱਚ 2 ਮਾਡਲ ਆ ਰਹੇ ਆਟੋਮੈਟਿਕ ਦੇ।
ਓਕੇ। ਤੇ ਇਹ ਸ਼ੁਰੂ ਕਿੱਥੋਂ ਹੋ ਜਾਂਦੀ ਹੈ?
ਸ਼ੁਰੂ ਇਹ ਪ੍ਰਾਈਸ ਰੇਂਜ ਜਿਹੜੀ ਹੈ 10,99,000 ਤੋਂ ਸਟਾਰਟ ਹੋ ਜਾਂਦਾ।
ਵੀ ਹੁਣ ਮੇਰੇ ਵਰਗਾ ਹੋ ਜੇ ਤਿਆਰ ਵੀ 10 ਲੱਖ ਤੋਂ ਕਰੇਟਾ ਆ ਜਾਊਗੀ ਘਰੇ, ਜੇ 10 ਲੱਖ ਲਾਉਣਾ।
ਹਾਂਜੀ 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 ਹਾਂ, 10,99,000 ਸ਼ੋਰੂਮ ਪ੍ਰਾਈਸ ਆ ਇਹਦਾ, ਇੰਨੇ ਤੋਂ ਸਟਾਰਟ ਹੋ ਜਾਂਦੀ ਹੈ।
10 ਲੱਖ ਤੋਂ ਕਿੱਥੋਂ ਤੱਕ ਜਾਊ?
ਇਹ ਚਲੀ ਜਾਂਦੀ ਆ 19 ਕੁ ਲੱਖ ਤੱਕ, 19,99 ਦੀ ਆ ਜਿਹੜਾ ਡੀਜ਼ਲ ਦਾ ਟੌਪ ਮਾਡਲ ਆ,
19 ਲੱਖ ਡੀਜ਼ਲ ਦੇ ਟੌਪ 19 20 ਲੱਖ, 19 20 ਲੱਖ ਦਾ ਐਸਟੀਮੇਟ ਮੰਨਗੇ।
19-20 ਲੱਖ ਦਾ ਐਸਟੀਮੇਟ ਆ ਜਾਂਦਾ।
20 ਲੱਖ ਚ ਤਾਂ ਫਿਰ ਬਸ ਸਾਰਾ ਖਤਮ ਹੀ ਆ ਕੰਮ ਐਂਡ ਤੇ, ਉਹ ਐਂਡ ਵਾਲੀ ਗੱਲਬਾਤ ਆ।
ਸਾਰਾ ਕੁਝ ਆ ਜਾਂਦਾ, ਸਾਰਾ ਕੁਝ ਆ ਜਾਂਦਾ, ਐਂਡ ਵਾਲੀ ਗੱਲਬਾਤ।
ਇਹ ਕਿਹੜੀ ਗੱਲਬਾਤ ਆ, ਕਿੰਨੇ ਵਾਲੀ ਹੈ?
ਇਹ ਮਾਡਲ ਹੈਗਾ ਜੀ ਇਹਦਾ ਤਕਰੀਬਨ 17 ਕੁ ਲੱਖ ਦਾ, 17 ਲੱਖ, 17 ਲੱਖ ਦਾ 21,000 ਦਾ ਮਾਡਲ ਹੈ ਇਹ ਮਾਡਲ ਜਿਹੜਾ SX optional, ਠੀਕ ਹੈ ਜੀ।
ਅੱਛਾ, ਇਹ 17 ਲੱਖ ਦੇ।
ਤੇ ਔਨ ਰੋਡ ਚਲੀ ਜਾਂਦੀ ਹੈ ਤਕਰੀਬਨ 20 ਕੁ ਲੱਖ ਦੀ ਔਨ ਰੋਡ।
ਔਨ ਰੋਡ 20 ਲੱਖ ਚੜੂਗੀ।
ਹਾਂਜੀ ਹਾਂਜੀ
ਠੀਕ ਹੈ, 20 ਲੱਖ ਲਾਤਾ। ਹੁਣ ਮੰਨ ਲਓ ਬੰਦੇ ਨੇ ਆਹ ਪਸੰਦ ਹੈ, ਕਹਿੰਦੇ 17 ਲੱਖ ਔਨ ਰੋਡ ਨੂੰ 20 ਲੱਖ ਚ ਪੈਣੀ ਹੈ। ਉਹ ਕਹੇ ਹੁਣ 20 ਲੱਖ ਤਾਂ ਮੈਂ ਲਾਉਣਾ, ਉਦੋਂ ਪਹਿਲਾਂ ਜਿਹੜਾ ਕੈਮਰੇ ਦੀ ਜਾਂਚ ਪੜਤਾਲ ਕਰਨੀ ਵੀ ਇਹਦੇ ਚ ਮੈਨੂੰ ਮਿਲੂ ਕੀ ਕੀ, ਅੰਦਰ ਕੀ ਕੀ ਮਿਲੂਗਾ ਜੀ ਦੇਖੀਏ ਜੀ।
ਹਾਂਜੀ। ਫੀਚਰ ਤੁਹਾਨੂੰ ਸਾਰੇ ਆਪਾਂ ਦੱਸਦੇ ਆ। ਦੇਖੋ, ਪਹਿਲੀ ਤਾਂ ਜਿਹੜਾ ਟੌਪ ਮਾਡਲ ਆ ਗਿਆ ਇਹਦੇ 'ਚ, ਠੀਕ ਹੈ।
ਹਾਂਜੀ,
ਟੌਪ ਮਾਡਲ 'ਚ ਆਪਾਂ ਨੂੰ ਇੱਕ ਤਾਂ LED ਤਾਂ ਚਲੋ ਸਾਰਿਆਂ ਦੇ ਸਟੈਂਡਰਡ ਹੀ ਆਪਾਂ ਨੂੰ ਆ ਰਹੀ ਹੈ। ਉਸ ਤੋਂ ਬਾਅਦ LED ਜਿਹੜੇ ਹੈਡਲੈਂਪ ਆ ਨਾ, ਹੈਡਲੈਂਪ ਪਹਿਲਾਂ ਫੌਗ ਲੈਂਪ ਤੁਸੀਂ ਦੇਖੇ ਹੋਣੇ, ਫੌਗ ਲੈਂਪ ਥੱਲੇ ਹੁੰਦੇ ਤੇ ਹੁਣ ਫੌਗ ਲੈਂਪ ਦੀ ਲੋੜ ਨਹੀਂ ਪੈਂਦੀ।
ਆ ਰਹੀ ਹੈ ਜੀ। ਅੱਛਾ, ਉਹ ਚੱਕ ਦਿੱਤਾ।
LED ਲਾਈਟਾਂ ਆ ਗਈਆਂ ਨਾਲ ਥੱਲੇ ਜੀ, ਜਿਹਦੇ ਕਰਕੇ ਵਿਜ਼ੀਬਿਲਟੀ ਰੋਡ ਤੇ ਬਹੁਤ ਵਧੀਆ, ਠੀਕ ਹੈ।
ਹੂੰ ਹੂੰ
ਤੇ ਲੁੱਕ ਵੀ ਤੁਸੀਂ ਦੂਰੋਂ ਦੇਖੋਗੇ, ਲੁੱਕ ਵੀ ਥੋੜ੍ਹੀ ਜਿਹੀ ਐਨਹਾਂਸ ਹੁੰਦੀ ਹੈ।
ਲੁੱਕ ਤਾਂ ਖਾਂਦੀ ਆ ਯਾਰ, ਆਏ ਆ ਵੀ ਖਾ ਜੂ ਮਗਰਲੀ ਗੱਡੀ ਨੂੰ ਤਾਂ ਕਹਿੰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਉਸ ਜਬ ਹੀ ਨਿਬੇੜਤਾ।
ਇਹਦੇ ਨਾਲ ਫੌਗ ਲੈਂਪ ਵਾਲਾ ਕਹਦੇ ਜਾਬੀ ਨਵੇੜਤਾ।
ਉਸ ਤੋਂ ਬਾਅਦ ਆਹ ਦੇਖੋ, ਨਿੱਕੀ ਨਿੱਕੀ ਚੀਜ਼ ਜਿਵੇਂ ਆਹ ਆਪਣੇ ਥੱਲੇ ਸਕਰਟਿੰਗ ਵਗੈਰਾ ਦਿੱਤੀ ਹੋਈ ਹੈ, ਠੀਕ ਹੈ। ਏਅਰ ਡੈਮ ਹੋ ਗਿਆ, ਗ੍ਰਿਲ ਹੋ ਗਈ।
ਫਿਨਿਸ਼ਿੰਗ 'ਚ ਕੰਮ ਕਰਕੇ।
ਇਹ ਜਿਵੇਂ ਆਪਾਂ ਰਫ ਰੋਡ ਤੇ ਵੀ ਜਾਂਦੇ ਹੋ, ਠੀਕ ਹੈ, ਬੰਪਰ ਤੇ ਆਪਾਂ ਕਹਿੰਦੇ ਨੇ ਸਕ੍ਰੈਚ ਪੈ ਗਏ ਜਾਂ ਇਹ ਪੈ ਗਿਆ, ਉਹ ਚੀਜ਼ ਕੋਈ ਚੱਕਰ ਹੀ ਨਹੀਂ ਹੈਗਾ ਇਹਦਾ।
ਹਾਂ ਜੀ, ਉਹ ਸਾਰਾ ਧਿਆਨ ਰੱਖਿਆ ਵੀ ਅਗਲਾ ਐਂ ਨਾ ਕਵੇ
ਹਾਂਜੀ, ਸਾਰੇ ਚੀਜ਼ਾਂ ਦਾ, ਕਿਉਂਕਿ SUV ਆ ਪ੍ਰੋਪਰ, ਤੇ ਜਿੱਥੇ ਮਰਜ਼ੀ ਆਫ ਰੋਡਿੰਗ ਕਰੋ ਤੁਸੀਂ, ਜਿੱਧਰ ਮਰਜ਼ੀ ਲੈ ਕੇ ਜਾਓ, ਕੋਈ ਚੱਕਰ ਨਹੀਂ।
ਵੀ 2-3 ਸਾਲ ਬਾਅਦ ਭੱਦੀ ਜੀ ਨਾ ਹੋ ਜੇ, ਵੀ ਅਗਲਾ ਕਵੇ ਵੀ ਯਾਰ ਆਹ ਜਖਣਾ ਜੀ ਪੱਟੀ ਗਈ ਮੂਹਰੋਂ।
ਨਹੀਂ, ਉਹ ਚੀਜ਼ ਨਹੀਂ ਹੁੰਦੀ। ਨਾ ਨਾ, ਉਹ ਚੀਜ਼ ਨਹੀਂ ਹੁੰਦੀ, ਜਮੇ ਨਹੀਂ ਹੁੰਦੀ।
ਤੇ ਅੰਦਰੋਂ ਦੇਖੀਏ ਵੀਰੇ ਆਪਾਂ ਅੰਦਰੋਂ ਕੀ ਹਿਸਾਬ ਆ।
ਅੰਦਰੋਂ ਦੇਖ ਲਓ, ਆ ਜਾਓ ਇੱਧਰ
ਅੰਦਰ ਆ ਜਾਓ, ਚਾਹੇ ਮਗਰਲੇ ਪਾਸੇ ਦੀ ਆ ਜਾਇਓ, ਆ ਜਾਓ ਵੀਰੇ ਅੰਦਰ। ਲੈ ਬਈ, ਅੰਦਰ ਤਾਂ ਯਾਰ ਗੱਲਬਾਤ ਹੀ ਬਾਹਲੀ ਵੱਖਰੀ ਕੀਤੀ ਪਈ ਐ।
ਆ ਜਾਓ। ਅੰਦਰੋਂ ਸਾਰੀ ਚੇਂਜ ਆ ਟੋਟਲੀ,
ਅੰਦਰੋਂ ਸਾਰਾ ਕੋਈ ਚੇਂਜ ਜੇ ਪੱਟ ਕੇ ਹੀ ਨਵਾਂ ਸਾਰਾ ਕਰਤਾ।
ਸਾਰੀ ਚੇਂਜ ਕਰਤੀ, ਬਿਲਕੁਲ।
ਆ ਯਾਰ ਆਹ ਦੇਖ ਇੱਧਰ ਲੈ, ਟੀਵੀ ਵੀ ਲਾਇਆ ਪਿਆ ਪਤੰਦਰਾਂ ਨੇ ਸਾਰਾ।
ਟੀਵੀ ਲਾਇਆ ਪਿਆ, ਬਿਲਕੁਲ ਜੀ। ਆਹ ਕਨੈਕਟਿੰਗ ਆ ਗਈ, 2.10.25 ਇੰਚ ਦਾ ਜਿਹੜਾ ਡਿਸਪਲੇ ਆ, ਕਲਸਟਰ ਆਹ ਦੇਤਾ ਹੋਇਆ ਆਪਾਂ ਨੂੰ ਇਹਦੇ 'ਚ।
ਜੀ ਠੀਕ ਹੈ ਜੀ, ਠੀਕ ਆ। ਇਹਦੇ ਵਿੱਚ ਸਾਰਾ ਤੁਹਾਨੂੰ ਉਵੇਂ ਹੀ ਇੱਧਰ ਜਿਹੜੇ ਇੱਧਰ ਮੇਰੇ ਵਰਗੇ ਨੇ ਪੰਗੇ ਲੈਣੇ ਆ, ਇੱਧਰ ਤੋਂ ਡਰਾਈਵਰ ਬੰਦੇ ਦਾ ਕੰਮ ਆ।
ਇਹਦੇ 'ਚ ਸਾਰਾ ਕੁਝ ਹੀ ਆ ਜਾਂਦਾ ਇਹਦੇ 'ਚ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਹ ਉਹਦੇ ਮੀਟਰ ਵੀ ਆਪ ਹੀ ਵਿੱਚ, ਇਹਦੇ ਵਿੱਚ ਆਪਾਂ ਸਾਰਾ ਚੇਂਜ ਕਰ ਸਕਦੇ ਆ ਜਿਹੜਾ ਬੰਦੇ ਨੇ ਲੋੜ।
ਮੀਟਰ ਵੀ ਆ ਗਿਆ, ਸਾਰਾ ਕੁਝ ਚੇਂਜ ਕਰ ਸਕਦੇ ਹਾਂ। ਇਹਦੇ 'ਚ ਤੁਹਾਨੂੰ ਮਿਊਜ਼ਿਕ ਸਿਸਟਮ ਆ ਗਿਆ, ਬੋਸ ਦਾ ਸਿਸਟਮ ਹੈ ਇਹ, ਬੋਸ ਦਾ ਸਿਸਟਮ ਆ ਜੋ ਕਿ ਪ੍ਰੀਮੀਅਮ ਦੇ ਵਿੱਚ ਹੁੰਦਾ, ਠੀਕ ਆ, ਵਰਲਡ 'ਚ ਨੋਨ ਆ ਬੈਸਟ।
ਜੀ। ਹੂੰ ਹੂੰ
ਤੇ ਸਾਊਂਡ ਕੁਆਲਿਟੀ ਤੁਹਾਨੂੰ, ਹਾਂਜੀ ਹਾਂਜੀ, ਕੁਛ ਕਰਾਉਣ ਦੀ ਲੋੜ ਨਹੀਂ ਇਹ 'ਚ ਬਾਹਰੋਂ।
ਵੀ ਬਾਹਰੋਂ ਬੰਦਾ ਹੁਣ ਬੇਸਾਂ ਚਾਹੇ ਨਾ ਰਖਾਵੇ।
ਆਵਾਜ਼ ਦੀ ਕੱਲੀ ਕੱਲੀ ਚੀਜ਼ ਤੁਹਾਨੂੰ, ਮਿਊਜ਼ਿਕ ਦੀ ਕਲੈਰਿਟੀ, ਸਾਰਾ ਕੁਝ ਪ੍ਰੋਪਰ ਮਿਲੂਗਾ ਇਹਦੇ 'ਚ, ਠੀਕ ਹੈ ਜੀ।
ਜੀ
ਤੇ ਉਸ ਤੋਂ ਬਾਅਦ ਸਿਸਟਮ ਦੇ ਵਿੱਚ ਹੀ ਤੁਹਾਨੂੰ ਪ੍ਰੀ ਇੰਸਟਾਲ ਜਿਹੜਾ ਮੈਪ ਮਿਲ ਜਾਂਦਾ, ਠੀਕ ਹੈ।
ਹਾਂਜੀ।
ਜੇ ਤੁਸੀਂ ਨੈੱਟ ਨਹੀਂ ਵੀ ਚੱਲ ਰਿਹਾ, ਤੁਸੀਂ ਆਪਦਾ ਫੋਨ ਨਹੀਂ ਵੀ ਕਨੈਕਟ ਕੀਤਾ ਹੋਇਆ, ਤਾਂ ਵੀ ਤੁਸੀਂ ਇਹਨੂੰ ਮੈਪ ਨੂੰ ਆਫਲਾਈਨ ਯੂਜ਼ ਕਰ ਸਕਦੇ ਹੋ, ਠੀਕ ਹੈ।
ਅੱਛਾ, ਜੇ ਕਨੈਕਟ ਨਹੀਂ ਜਾਂ ਫੋਨ ਨਾਲ ਜਾਂ ਨੈਟ ਹੈ ਨਹੀਂ ਤਾਂ ਇਹ ਚੱਲ ਰਿਹਾ, ਤੁਹਾਨੂੰ ਦੱਸੂਗਾ ਵੀ ਲੈ ਜਾਊ ਮੈਂ ਕਿਤੇ।
ਲੋਕੇਸ਼ਨ ਚੱਲ ਰਿਹਾ ਹੈ, ਇਹ ਚੱਲ ਰਿਹਾ ਨਾਲ ਦੀ ਨਾਲ। ਇਹਦਾ ਇਹ ਵੀ ਨਹੀਂ ਹੈਗਾ ਕਿ 4 ਤੋਂ 5 ਅਪਡੇਟ ਤੁਹਾਨੂੰ ਫ੍ਰੀ ਆਫ ਕਾਸਟ ਉਹ ਮਿਲ ਜਾਣਗੇ ਇਹਦੇ ਅਪਡੇਟ, ਜਿਹੜੇ ਮੈਪਸ ਦੇ ਅਪਡੇਟ ਆਉਂਦੇ ਆ, ਠੀਕ ਆ। ਕੋਈ ਨਵਾਂ ਰੋਡ ਚੇਂਜ ਹੋਇਆ ਜਾਂ ਕੁਝ ਹੋ ਰਿਹਾ, ਉਹ ਤੁਹਾਨੂੰ ਅਪਡੇਟ ਇਹਦੇ ਵਿੱਚ ਨਾਲ ਹੀ ਮਿਲਣਗੇ ਤੁਹਾਨੂੰ।
ਵੀ ਆਏ ਨਹੀਂ ਗਾਂਹ ਜਾ ਕੇ ਇੱਥੇ ਬੋਰਡ ਲੱਗਾ ਤੇ ਇਹਨੇ ਦੱਸਿਆ ਨਹੀਂ, ਰੋਡ ਬੰਦ ਹੋ ਗਿਆ।
ਹਾਂਜੀ ਹਾਂਜੀ, ਨਾ ਨਾ ਨਾ, ਸਾਰਾ ਕੁਝ ਮਿਲੂਗਾ ਜੀ ਇਹਦਾ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਬਾਕੀ ਫੋਨ ਤਾਂ ਆਪਾਂ ਐਪਲ ਕਾਰਪਲੇ, ਐਂਡਰੋਇਡ ਆਟੋ, ਉਹ ਤਾਂ ਸਟੈਂਡਰਡ ਚਲੋ ਆ ਹੀ ਰਿਹਾ ਸਾਰੀਆਂ ਗੱਡੀਆਂ ਦੇ ਵਿੱਚ ਹੀ, ਬਟ ਉਹ ਵੀ ਇਹਦੇ 'ਚ ਮਿਲ ਜਾਣਾ।
ਜੀ।
ਨਾਲ ਕਲਾਈਮੇਟ ਕੰਟਰੋਲ ਵੀ ਤੁਹਾਨੂੰ, ਏਸੀ ਦਾ ਜਿਹੜਾ ਕੰਟਰੋਲ ਆ, ਠੀਕ ਹੈ, ਉਹ ਇਹਦੇ 'ਚ ਮਿਲ ਜਾਣਾ।
ਹੂੰ। ਅੱਛਾ।
ਹੁਣ ਇਹਦੇ 'ਚ ਇੱਕ ਚੀਜ਼ ਤੁਹਾਨੂੰ ਨਵੀਂ ਦੱਸਾਂ ਜਿਹੜੀ ਇਸ ਸੈਗਮੈਂਟ 'ਚ ਆਈ ਹੈ, ਪਹਿਲਾਂ ਨਹੀਂ ਸੀ।
ਹਾਂਜੀ। ਜੀ ਜੀ।
ਤੁਹਾਨੂੰ ਠੰਡ ਲੱਗ ਰਹੀ ਹੈ, ਤੁਹਾਨੂੰ ਹੀਟ ਦੀ ਲੋੜ ਹੈ, ਇੱਧਰ ਚਾਹੀਦੀ ਹੈ, ਠੀਕ ਹੈ।
ਹੂੰ। ਅੱਛਾ ਜੀ।
ਮੈਨੂੰ ਲੱਗ ਰਹੀ ਹੈ ਗਰਮੀ, ਠੀਕ ਹੈ ਜੀ।
ਹਾਂਜੀ।
ਤੁਸੀਂ ਆਪਣੇ ਅਕੋਰਡਿੰਗ ਇਹਨੂੰ ਹੀਟ ਕਰ ਲਓ, ਇਹਨੂੰ ਇੱਧਰਲਾ ਤੁਹਾਡੇ ਵਾਲਾ ਪਾਸਾ ਹੀਟ ਆਊਗੀ, ਠੀਕ ਹੈ।
ਅੱਛਾ, ਮੇਰੇ ਪਾਸੇ ਹੀਟ ਚੱਲ ਪਈ।
ਹਾਂਜੀ, ਮੈਂ ਉਹਦੇ 'ਚ ਮੈਨੂੰ ਚਾਹੀਦਾ ਏਸੀ ਤੇ ਮੇਰੇ ਵਾਲੇ ਪਾਸੇ ਏਸੀ ਚੱਲੂਗਾ।
ਠੀਕ ਆ ਵੀ ਜੇ ਮੈਨੂੰ ਖੰਘ ਜ਼ੁਕਾਮ ਆਉਣ ਗਲਾ, ਮੈਂ ਹੀਟ 'ਚ ਬਹਿਣਾ ਤੇ ਤੁਹਾਨੂੰ ਮਾੜੀ ਤਕਲੀਫ ਆ, ਤੁਸੀਂ ਇੱਧਰ।
ਹੀਟ 'ਚ ਬਹਿਣਾ ਤੁਸੀਂ। ਹਾਂ, ਮੈਂ ਆਪਦਾ ਟੈਂਪਰੇਚਰ ਆਪਦੇ ਅਕੋਰਡਿੰਗ ਸੈੱਟ ਕਰ ਸਕਦਾ।
ਅੱਛਾ, ਦੋਨੇ ਪਾਸੇ ਅਲੱਗ-ਅਲੱਗ ਕੰਮ ਆ ਗਿਆ, ਜੋ ਬਹੁਤ ਵੱਡੀ ਗੱਲ ਆ।
ਦੋਨੇ ਪਾਸੇ ਅਲੱਗ-ਅਲੱਗ ਕੰਮ ਆ ਗਿਆ। ਬਹੁਤ ਵਧੀਆ
ਹਾਲੇ ਤੱਕ ਇਹ ਹੋਰ ਗੱਡੀਆਂ ਸੁਣੇ ਆਊਗੀ।
ਆਊਗੀ ਹਜੇ। ਇਸ ਸੈਗਮੈਂਟ ਦੀਆਂ ਗੱਡੀਆਂ ਚਲੋ ਹਾਈ ਰੇਂਜ ਤਾਂ ਚਲੋ ਆਉਂਦੀ ਹੈ, ਬਟ ਇਸ ਸੈਗਮੈਂਟ 'ਚ ਗੱਡੀਆਂ, ਇਸ ਸੈਗਮੈਂਟ ਦੇ ਵਿੱਚ, ਇਸ ਪ੍ਰਾਈਸ ਰੇਂਜ ਦੇ ਵਿੱਚ ਇਹ 'ਚ ਤੁਹਾਨੂੰ ਮਿਲ ਰਿਹਾ ਇਹ ਚੀਜ਼ਾਂ, ਠੀਕ ਹੈ ਜੀ।
ਇਹ ਸੈਗਮੈਂਟ 'ਚ। ਹੂੰ।
ਉਸ ਤੋਂ ਬਾਅਦ ਏਸੀ ਦੇ ਕੰਟਰੋਲ ਸਾਰਾ ਤੁਸੀਂ ਸਿਸਟਮ ਤੋਂ ਹੀ ਸੈੱਟ ਕਰ ਸਕਦੇ ਹੋ, ਇੱਥੋਂ ਵੀ ਕਰ ਸਕਦੇ ਹੋ।
ਜੀ
ਆਹ ਦੇਖੋ, ਆਹ ਟੈਂਪਰੇਚਰ ਹੁਣ ਕਿੰਨਾ ਆ ਗਿਆ, 19 ਕਰਨਾ ਮੈਂ, ਤੁਸੀਂ ਲੋ ਕਰਨਾ, ਹਾਈ ਕਰਨਾ, ਹੀਟ ਚੱਲ ਪਈ ਤੁਹਾਡੇ ਵਾਲੇ ਪਾਸੇ, ਠੀਕ ਹੈ ਜੀ।
ਜੀ। ਹੂੰ।
ਆ ਮੈਂ ਟੈਂਪਰੇਚਰ ਇਹਨੂੰ ਘਟਾ ਲਿਆ, ਲੋ ਕਰ ਲਿਆ, ਏਸੀ ਚੱਲ ਪਿਆ ਇੱਧਰਲੇ ਪਾਸੇ।
ਵੀ ਜਿਹਨੇ ਲਾਲ ਨੀਲੇ ਤੀਰਾਂ ਤੋਂ ਸਮਝ ਕੇ ਜੇ ਕਰਨਾ ਵੀ ਅਣਜਾਣ ਮੇਰੇ ਵਰਗਾ ਬਹਿ ਗਿਆ, ਉਹਨੂੰ ਪਤਾ ਲੱਗ ਜੂ ਵੀ ਮੈਂ ਕਿੱਥੇ ਕਿ ਲੋਟ ਕਰਨਾ ਕੰਮ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਹੁਣ ਕਿੱਥੇ ਕਰਨਾ, ਫਿਰ ਪੈਰਾਂ 'ਤੇ ਕਰਨੀ ਆ ਹਵਾ, ਕਿੱਥੇ ਕਰਨੀ ਆ, ਆਹ ਸਾਰਾ ਕੁਛ ਉਹ ਸਾਰਾ ਕੁਛ ਇਹਦੇ ਵਿੱਚ ਹੀ ਆ ਸਾਰਾ ਕੁਛ।
ਜੀ। ਅੱਛਾ, ਉਹ ਵੀ ਸਾਰਾ ਟੱਚ 'ਚ ਆ ਗਿਆ। ਲੈ ਯਾਰ, ਇਹ ਤਾਂ ਉਹੀ ਜੀ ਲੱਗਾ ਰਹਿੰਦਾ ਇਹਦੇ ਵਿੱਚ ਬਹਿ ਕੇ ਹੀ ਬੰਦੇ ਦਾ।
ਹਾਂਜੀ, ਬਿਲਕੁਲ ਜੀ,
ਲੈ।
ਇਹ ਸਾਰਾ ਕੁਛ ਮਿਲ ਜਾਣਾ ਇੱਥੇ ਤੁਹਾਨੂੰ,
ਹੂੰ। ਤੇ ਆਹ ਮੈਂ ਨਾ ਡੈਸ਼ਬੋਰਡ ਆ ਤੇ ਜਿੰਨੀ ਚੀਜ਼ ਸਾਰ ਕੋਈ ਇਹਨਾਂ ਨੇ ਕਰਤੀ ਪੱਟ ਕੇ ਵੀਰੇ ਨਵੀਂ।
ਸਾਰਾ ਕੁਛ ਟੋਟਲੀ ਚੇਂਜ ਕਰਤਾ ਜੀ, ਟੋਟਲੀ। ਤੇ ਉਸ ਤੋਂ ਬਾਅਦ ਨਵੀਂ ਚੀਜ਼ ਦਿਖਾਵਾਂ ਤੁਹਾਨੂੰ, ਇਹਦੇ 'ਚ ਕਲਸਟਰ ਜਿਹੜਾ, ਇਹ ਵੀ ਸਮਝੋ ਇੱਕ ਸਾਰੇ ਕੰਟਰੋਲ ਇਹਦੇ 'ਚ ਮਿਲ ਗਿਆ ਆਪਾਂ ਨੂੰ।
ਹੂੰ। ਜੀ।
ਹੁਣ ਮੈਂ ਇੱਧਰ ਇੰਡੀਕੇਟਰ ਦਿੱਤਾ, ਠੀਕ ਹੈ। ਕਈ ਵਾਰ ਆਪਾਂ ਸ਼ੀਸ਼ਾ ਨਹੀਂ ਦੇਖਦੇ, ਧਿਆਨ ਨਹੀਂ ਹੁੰਦਾ, ਠੀਕ ਹੈ।
ਜੀ। ਨਹੀਂ ਦੇਖਦੇ ਸ਼ੀਸ਼ਾ, ਹਾਂਜੀ।
ਆਪਾਂ ਇੰਡੀਕੇਟਰ ਦੇ ਦਿੰਦੇ ਹਾਂ ਵੀ ਪਿੱਛੋਂ ਕੁਛ ਆਉਂਦਾ ਕਿ ਨਹੀਂ ਆਉਂਦਾ, ਠੀਕ ਹੈ।
ਜੀ।
ਇਹਦੇ 'ਚ ਬਾਹਰ ਤੁਹਾਨੂੰ ਦਿਖਾਊਂਗਾ ਮੈਂ, ਕੈਮਰੇ ਮਿਰਰ ਦੇ ਵਿੱਚ, ਮਿਰਰ ਦੇ ਵਿੱਚ ਵੀ ਕੈਮਰੇ ਆ ਦੋਨੋਂ 'ਚ।
ਅੱਛਾ, ਮਿਰਰ ਦੇ ਵਿੱਚ।
ਇੱਕ ਆਪਾਂ ਫਰੰਟ ਦੇਖ ਲਿਆ, ਦੋਨੋਂ ਮਿਰਰ ਦੇ ਵਿੱਚ, ਇੱਕ ਪਿੱਛੇ, ਚਾਰ ਕੈਮਰੇ ਨੇ ਇਹਦੇ 'ਚ, ਠੀਕ ਹੈ।
ਠੀਕ ਆ, ਸ਼ੀਸ਼ੇ ਦੇ ਵਿੱਚ। ਹਾਂਜੀ। ਹੂੰ।
ਉਹਦੇ ਨਾਲ ਕੀ ਹੈ, ਜਦੋਂ ਇੰਡੀਕੇਟਰ ਦਿੱਤਾ ਆ, ਮੈਨੂੰ ਇਹਦੇ ਵਿੱਚ ਹੀ ਕੈਮਰਾ ਚੱਲ ਪਿਆ, ਮੈਨੂੰ ਸ਼ੀਸ਼ਾ ਦੇਖਣ ਦੀ ਲੋੜ ਨਹੀਂ ਹੈਗੀ, ਇੱਥੇ ਵਿੱਚ ਹੀ ਮੈਨੂੰ ਵਿਊ ਆ ਗਿਆ।
ਆਓ ਦੇ।
ਜਦੋਂ ਮੈਂ ਮੋੜਨਾ ਨਾ, ਆਟੋਮੈਟਿਕਲੀ ਜੋ ਮੋੜੂੰਗਾ ਵੀ ਤਾਂ ਉਹ ਆਟੋਮੈਟਿਕਲੀ ਉਹਨੇ ਇੱਧਰਲਾ ਮਿਰਰ ਆਹ ਕੈਮਰਾ ਚੱਲ ਪੈਣਾ, ਠੀਕ ਹੈ ਜੀ।
ਜੀ। ਜਦੋਂ ਸਟੀਅਰਿੰਗ ਘੁੰਮਣ ਲੱਗ ਗਿਆ, ਉਹਨੇ ਆਪਣੇ ਆਪ ਹੀ ਕੈਮਰਾ ਚਲਾ ਦੇਣਾ।
ਬਲਾਈਂਡ ਸਪੌਟ, ਹਾਂਜੀ, ਆਪਣੇ ਆਪ ਹੀ ਕੱਢ ਦਿੰਦਾ। ਬਟ ਤੁਸੀਂ ਇੰਡੀਕੇਟਰ ਪਹਿਲਾਂ ਦੇਣਾ ਜ਼ਰੂਰੀ ਹੁੰਦਾ ਆਪਾਂ ਨੂੰ, ਕਿਉਂਕਿ ਪਿੱਛੋਂ ਵੀ ਜਿਹੜਾ ਵਹੀਕਲ ਆ ਰਿਹਾ ਉਹਨੂੰ ਪਤਾ ਲੱਗ ਜਾਵੇ।
ਜੀ।
ਹੁਣ ਆਪਾਂ ਰਾਈਟ ਮੁੜਨਾ ਤਾਂ ਇੱਧਰਲਾ ਮੇਰੇ ਵਾਲਾ ਕੈਮਰਾ ਆਹ ਚੱਲ ਪਿਆ, ਮੈਨੂੰ ਸ਼ੀਸ਼ੇ 'ਚ ਵੀ ਦੇਖ ਸਕਦਾ ਮੈਂ, ਪਰ ਮੇਰੇ ਕੋਲੇ ਆਹ ਰੋਡ 'ਤੇ ਮੇਰੀ ਵਿਜ਼ੀਬਿਲਟੀ ਵਧੀਆ ਰਹਿੰਦੀ ਹੈ ਫਿਰ।
ਹੂੰ। ਵੀ ਇੰਨਾ ਕੁ ਸੌਖਾ ਕਰਤਾ ਇਹਨਾਂ ਨੇ ਵੀ ਜੇ ਬੰਦੇ ਦੀ ਸਿੱਧੀ ਧੌਣ ਆ ਤਾਂ ਸਿੱਧੀ ਧੌਣ ਤੇ ਪੂਰਾ ਵਰਕ ਕਰ ਸਕਦਾ, ਉਹਨੂੰ ਧੌਣ ਸਾਈਡ ਤੇ ਐ ਹਿਲਾਉਣ ਦੀ ਲੋੜ ਨਹੀਂ।
ਹਾਂ, ਸਿੱਧੀ ਸਿੱਧੀ ਧੌਣ ਦੇ, ਬਿਲਕੁਲ ਜੀ, ਬਿਲਕੁਲ
ਅੱਵਲ ਤਾਂ ਧੌਣ ਇੰਨੀ ਹਿੱਲਣੀ ਵੀ ਨਹੀਂ, ਜੇ ਸ਼ੀਸ਼ਾ ਬੰਦਾ ਭੁੱਲ ਜਾਂਦਾ ਤਾਂ ਪਤਾ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।